ਗੱਲ ਹੈ ਮਿੰਟੂ ਜੀ, ਵੀ ਸਵਾਲ ਪੁੱਛਣ ਵਾਸਤੇ ਵੀ ਤੁਹਾਨੂੰ ਡਿਗਰੀ ਚਾਹੀਦੀ ਆ। ਕੱਲ੍ਹ ਨੂੰ ਕਿਤੇ ਆਏਂ ਨਾ ਕਹਿ ਦੇਣ ਵੀ ਇੱਥੇ ਆਉਣ ਵਾਸਤੇ ਵੀ ਤੁਹਾਨੂੰ ਡਿਗਰੀ ਚਾਹੀਦੀ ਆ, ਜਾਂ ਕੁਛ ਖਾਣ ਪੀਣ ਦੀਆਂ ਚੀਜ਼ਾਂ ਤੁਸੀਂ ਬਾਜ਼ਾਰ 'ਚੋਂ ਲੈਣੀਆਂ ਤੇ ਬਈ ਇਸ ਸਟੋਰ 'ਚੋਂ ਤੇ ਤੁਸੀਂ ਲੈ ਨਹੀਂ ਸਕਦੇ।
ਇੱਕ ਦਿਨ ਨਾ ਮੈਂ ਜਿਸ ਦਿਨ ਮੁੱਖ ਮੰਤਰੀ ਸਾਹਿਬ ਰਤਨਦੀਪ ਨੂੰ ਬੋਲੇ ਤੇ ਮੈਂ ਲਾਈਵ ਕੀਤਾ, ਉਸ ਤੋਂ ਅਗਲੇ ਦਿਨ ਸ਼ਾਇਦ ਜਾਂ ਇੱਕ ਦੋ ਦਿਨ ਬਾਅਦ, ਕਿ ਪਤਾ ਨਹੀਂ ਸੇਮ ਡੇ, ਉਦੋਂ ਐਤਵਾਰ ਸੀ ਮੈਨੂੰ ਯਾਦ ਹੈ, ਮੈਂ ਹਨਾ ਜੀ, ਮੈਂ ਘਰੇ ਸੀਗਾ ਤੇ ਮੈਂ ਖੇਤ ਚੋਂ ਕੀਤਾ ਸੀਗਾ।
ਜੀ, ਇਹ ਇੱਕ ਦੋ ਦਿਨ ਬਾਅਦ ਸੀ ਸ਼ਾਇਦ। ਹਾਂਜੀ।
ਤਾਂ ਉੱਥੇ ਇੱਕ ਸੱਜਣ ਨੇ ਆ ਕੇ ਕਮੈਂਟ ਕੀਤਾ, ਕਹਿੰਦਾ ਪਹਿਲਾਂ ਪੱਤਰਕਾਰਤਾ ਦੀ ਡਿਗਰੀ ਦਿਖਾ।
ਹੂੰ।
ਤੇ ਮੈਂ ਕਿਹਾ ਜੀ ਪਹਿਲਾਂ ਮਾਨ ਸਾਹਿਬ ਨੂੰ ਕਹੋ, ਅਸੀਂ ਇਕੱਠੇ ਹੀ ਪੜ੍ਹੇ ਆ। ਮੈਂ ਕਿਹਾ ਉਹ ਵੀ ਡ੍ਰੌਪ ਆਊਟ ਹੈ ਕਾਲਜ ਦੇ, ਮੈਂ ਵੀ ਡ੍ਰੌਪ ਆਊਟ ਹੈ, ਕਿ ਉਹਨਾਂ ਦੀ ਡਿਗਰੀ ਵੀ ਦੇਖ ਲਓ ਤੇ ਮੇਰੀ ਵੀ ਦੇਖ ਲਓ।
ਜੀ। ਹੂੰ।
ਮੈਂ ਤਾਂ ਬਾਅਦ ਚ ਗ੍ਰੈਜੂਏਟ ਬਣ ਗਿਆ, ਇਹ ਜ਼ਿੰਦਗੀ ਦਾ ਇੱਕ ਹਿੱਸਾ ਬਿਤਾ ਕੇ ਮੈਂ ਤਾਂ ਫਿਰ ਪੜ੍ਹਨਾ ਲਿਖਣਾ ਸਟਾਰਟ ਕਰ ਦਿੱਤਾ। ਤੁਸੀਂ ਦੇਖੋ ਬਈ ਤੁਹਾਡੇ। ਤਾਂ ਉਹ ਬੰਦੇ ਨੇ ਫਿਰ ਮੁੜ ਕੇ ਕਮੈਂਟ ਨਹੀਂ ਕੀਤਾ। ਤਾਂ ਮੈਂ ਕਿਹਾ ਕਿ ਤੁਸੀਂ ਜਰਨਲਿਜ਼ਮ ਕਰਦੇ ਹੋ, ਟਿੱਪਣੀਕਾਰੀ ਕਰਦੇ ਹੋ, ਕੋਈ ਡਿਗਰੀ ਡੁਗਰੀ ਕੁਛ ਨਹੀਂ ਹੁੰਦਾ ਸਾਹਿਬ, ਕੱਖ ਨਹੀਂ ਹੁੰਦਾ।
ਜੀ। ਹੂੰ। ਜੀ।
ਅੱਛੀ ਕਮਾਈ ਲਈ ਅੱਛੀ ਵੱਡੀ ਡਿਗਰੀ ਦੀ ਲੋੜ ਨਹੀਂ ਹੁੰਦੀ, ਠੀਕ ਹੈ ਨਾ ਜੀ।
ਹੂੰ।
ਸਕਿੱਲ ਕਿਸੇ ਕੋਲ ਵੀ ਹੋ ਸਕਦੀ ਹੈ ਤੇ ਇਸ ਤਰ੍ਹਾਂ ਦੀ ਕੋਈ ਸੰਵਿਧਾਨ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਮੱਦ ਨਹੀਂ ਹੈਗੀ ਕਿ ਕੋਈ ਬੰਦਾ ਜਿਹੜਾ ਹੈ ਉਹ ਵਿਦਆਊਟ ਡਿਗਰੀ ਬੋਲ ਨਹੀਂ ਸਕਦਾ, ਟਿੱਪਣੀਕਾਰੀ ਨਹੀਂ ਕਰ ਸਕਦਾ, ਵਿਸ਼ਲੇਸ਼ਣ ਨਹੀਂ ਕਰ ਸਕਦਾ ਜਾਂ ਜਰਨਲਿਜ਼ਮ 'ਚ ਨਹੀਂ ਆ ਸਕਦਾ।
ਸਕਿੱਲ, ਬਿਲਕੁਲ। ਹੂੰ। ਜੀ।
ਖੈਰ, ਹੁਣ ਜਿਹੜੀ ਗੱਲ ਹਾਂ ਕੀਤੀ ਹੈ ਵਿਧਾਇਕ ਸਾਹਿਬ ਨੇ, ਇਹ ਤੇ ਜੱਗੋਂ ਤੇਰਵੀਂ ਆ।
ਹੂੰ।
ਮੈਂ ਕਹਿੰਦਾ ਕਿ ਯਾਰ ਜਿਹੜੀ ਤੁਸੀਂ ਪੜ੍ਹਾਈ ਕੀਤੀ ਆ ਨਾ, ਜਿਹੜੀ ਅੱਜ ਤੀਕਰ ਪੜ੍ਹਾਈ ਕੀਤੀ ਆ, ਤੁਸੀਂ ਹਾਂ ਗੱਲ ਕਰਕੇ ਨਾ ਸਾਰੀ ਪੜ੍ਹਾਈ ਦੀ ਐਸੀ ਤੈਸੀ ਕਰਤੀ ਆ।
ਹੂੰ। ਜੀ, ਬਿਲਕੁਲ।
ਮਤਲਬ ਕਿ ਬਈ ਜੇ ਤੁਸੀਂ ਪੜ੍ਹਾਈ ਕੀਤੀ ਆ ਨਾ, ਤੇ ਜਿਹੜੀ ਤੁਸੀਂ ਕੀਤੀ ਪੜ੍ਹਾਈ ਆ, ਜਿਹਦੇ ਫਤੂਰ ਦੇ ਵਿੱਚ ਤੁਸੀਂ ਚੂਰ ਹੋਏ ਪਏ ਹੋ, ਉਹ ਪੜ੍ਹਾਈ ਤੁਹਾਂ ਖੂਹ 'ਚ ਸੁੱਟਤੀ ਅੱਜ।
ਹੂੰ। ਜੀ।
ਜਿਹੜਾ ਗਿਆਨੀ ਹੁੰਦਾ ਹੈ ਨਾ ਸਰ, ਗਿਆਨੀ ਕਦੇ ਨਹੀਂ ਕਹਿੰਦਾ ਹੁੰਦਾ ਕਿ ਬਈ ਮੈਂ ਬਹੁਤ ਵੱਡਾ ਗਿਆਨੀ ਹਾਂ।
ਹੂੰ।
ਦੁਨੀਆ ਕਹਿੰਦੀ ਹੈ ਕਿ ਯਾਰ ਇਸ ਬੰਦੇ ਨੂੰ ਗਿਆਨ ਹੈ।
ਜੀ।
ਕਿਉਂ? ਕਿਉਂਕਿ ਜਿੰਨਾ ਬੰਦਾ ਇੱਥੋਂ ਉੱਪਰ ਤੁਰਿਆ ਜਾਂਦਾ ਨਾ, ਸੁਭਾਅ ਪੱਖੋਂ ਥੱਲੇ ਵੜੀ ਜਾਂਦਾ, ਹਉਮੈ ਮਰਦੀ ਜਾਂਦੀ।
ਹੂੰ। ਜੀ, ਹਉਮੈ ਘਟਦੀ ਜਾਂਦੀ ਹੈ।
ਅਰੇ ਸਰ, ਤੁਹਾਨੂੰ ਤੇ ਪੜ੍ਹਾਈ ਦਾ ਫਤੂਰ ਹੈ, ਹੰਕਾਰ ਹੈ।
ਜੀ।
ਤੇ ਗੱਲ ਇਹ ਆ ਕਿ ਜਿਸ ਵੇਲੇ ਤੁਸੀਂ ਰਾਜਨੀਤੀ ਚ ਆਏ ਸੀਗੇ ਤੇ ਤੁਸੀਂ ਉਦਣ ਕਹਿਣਾ ਸੀਗਾ ਕਿ ਪੜ੍ਹੇ ਲਿਖੇ ਮੈਨੂੰ ਵੋਟ ਪਾਇਓ ਬਈ, ਪੜ੍ਹੇ ਲਿਖੇ ਮੈਨੂੰ ਹਿਸਾਬ ਕਰੋ, ਫਿਰ ਤੁਹਾਨੂੰ ਵੇਂਦੇ ਵੀ ਕਿੰਨਾ ਕਿੰਨਾ ਲੋਕਾਂ ਨੇ ਵੋਟ ਪਾਉਣੀ ਸੀ।
ਜੀ, ਬਿਲਕੁਲ। ਹੂੰ।
ਕਿਆ ਗੱਲ ਹੈ ਯਾਰ, ਤੁਸੀਂ ਕਿੱਡੇ ਵਿਗੜ ਗਏ ਹੋ ਕੁਛ ਦਿਨਾਂ 'ਚ।
ਹੂੰ।
ਕੀ ਸੋ ਅਸੀਂ ਕੀ ਸਾਂ, ਕੀ ਤੋਂ ਕੀ ਬਣ ਗਏ, ਨਾ ਸਮਝ ਸਕੇ ਨਾ ਸੋਚ ਸਕੇ, ਅਸੀਂ ਰੀਣ ਦੇ ਵਾਂਗੂ ਹਾਂ ਛਣ ਗਏ, ਨਾ ਰੱਖ ਸਕੇ ਨਾ ਬੋਚ ਸਕੇ। ਤੁਸੀਂ ਕੀ ਬਣ ਗਏ ਹੋ, ਕੀ ਤੋਂ ਕੀ ਬਣ ਗਏ ਆ ਯਾਰ?
ਹੂੰ।
ਵੀ ਉਹ ਬੰਦੇ ਸੋ ਤੁਸੀਂ, ਕੋਈ ਸਾਈਕਲ ਤੇ ਚੜਿਆ ਫਿਰਦਾ ਸੀ, ਕੋਈ ਬੱਸਾਂ ਤੇ ਚੜਿਆ ਫਿਰਦਾ ਸੀ, ਕੋਈ ਬਈ ਸੱਥਾਂ 'ਚ ਵੜਿਆ ਫਿਰਦਾ ਸੀਗਾ।
ਹੂੰ।
ਹੈ ਅੱਜ ਤੁਸੀਂ ਸਾਹਮਣੇ ਵਾਲੇ ਬੰਦੇ ਨੂੰ ਇਹ ਕਹਿ ਰਹੇ ਆ ਕਿ ਮੈਂ ਡਾਕਟਰੀ ਕੀਤੀ ਆ, 10ਵੀਂ ਪਾਸ, ਕੋਈ ਮੈਨੂੰ ਸਵਾਲ ਕਰੇ ਮੈਨੂੰ ਪਸੰਦ ਨਹੀਂ, ਬਹਿ ਜਾ ਬਹਿ ਜਾ ਬਹਿ ਜਾ।
ਜੀ।
ਅਰੇ ਸਰ, ਕਿਆ ਗਦਾਫੀ ਹੋ ਤੁਸੀਂ?
ਹੂੰ।
ਬਹਿ ਜਾ ਬਹਿ ਜਾ, ਗਦਾਫੀ ਹੋ ਤੁਸੀਂ ਕਿ ਉਹ ਸਦਾਮ ਹੁਸੈਨ ਹੋ ਤੁਸੀਂ?
ਜੀ, ਲੋਕਾਂ ਨੇ ਚੁਣਿਆ ਹੋਇਆ, ਲੋਕਾਂ ਨੇ ਕੁਰਸੀ ਬਖਸ਼ੀ ਹੈ।
5 ਸਾਲ ਵਾਸਤੇ ਤੁਹਾਨੂੰ ਕਿਰਾਏ ਤੇ ਲਿਆਂਦਾ ਹੁੰਦਾ ਅਸੀਂ।
ਜੀ।
ਕਿਰਾਏ ਤੇ ਮਤਲਬ ਕਿ ਚੁਣ ਕੇ ਲਿਆ ਕੇ ਤੁਹਾਨੂੰ ਅਸੀਂ ਟੈਕਸ ਪੇਅਰਸ ਨੇ ਸਭ ਕੁਝ ਦੇਣਾ ਸਰਵ ਕਰਨ ਵਾਸਤੇ 5 ਸਾਲ।
ਹੂੰ। ਜੀ।
ਅਸੀਂ ਤੁਹਾਡੀ ਸਰਵਿਸ ਬਦਲੇ ਤੁਹਾਨੂੰ ਫੈਸਿਲਿਟੇਟ ਕਰਨਾ ਟੈਕਸ ਪੇਅਰਸ ਨੇ, ਤਾਂ ਤੁਸੀਂ ਉਹਨਾਂ ਨੂੰ ਉਹਨਾਂ ਦੀ ਪੜ੍ਹਾਈ ਲਿਖਾਈ ਦਾ ਤਾਨਾ ਮਾਰ ਰਹੇ ਹੋ ਯਾਰ, ਉਹ ਵੀ ਜਿਹੜੇ ਬੰਦੇ ਪ੍ਰੋਟੈਸਟ ਤੇ ਬੈਠੇ ਨੇ।
ਜੀ। ਹੂੰ।
ਮੇਰੇ ਖਿਆਲ ਦੇ ਨਾਲ ਇਹਨਾਂ ਨੂੰ ਫੌਰੀ ਤੌਰ ਤੇ ਇਸ ਗੱਲ ਵਾਸਤੇ ਸਪਸ਼ਟੀਕਰਨ ਦੇਣਾ ਚਾਹੀਦਾ ਹੈ, ਰਿਅਲਾਈਜ਼ ਕਰਨਾ ਚਾਹੀਦਾ।
ਵੈਸੇ ਤਾਂ ਕਹਿੰਦੇ ਕਿ ਮਾਫੀ ਮੰਗ ਲਈ ਹੈ ਉਹਨਾਂ ਨੇ।
ਮਾਫੀ ਮੰਗਣੀ ਬਣਦੀ ਹੈ ਸਰ, ਬਹੁਤ ਵੱਡੀ ਗੱਲ ਹੈ, ਤੇ ਮੈਂ ਕਹਿੰਦਾ ਕਿ ਮਾਫੀ ਉਹਨਾਂ ਨੂੰ ਦੇਣੀ ਵੀ ਚਾਹੀਦੀ ਆ, ਮਿਲ ਜਾਣੀ ਚਾਹੀਦੀ ਹੈ ਉਹਨਾਂ ਨੂੰ ਮਾਫੀ, ਮਾਫ ਕਰ ਦੇਣਾ ਚਾਹੀਦਾ।
ਜੀ। ਹੂੰ।
ਪਰ ਕਦੇ ਵੀ ਤੁਸੀਂ ਸਾਹਮਣੇ ਵਾਲੇ ਨੂੰ ਨੀਵਾਂ ਨਾ ਦਿਖਾਓ ਸਰ।
ਬਿਲਕੁਲ।
ਉਹ ਆਂਦੇ ਹੁੰਦੇ ਨਾ ਕਿ ਬਹੁਤ ਵੱਡਾ ਬੰਦਾ ਉਹ ਨਹੀਂ ਹੁੰਦਾ ਜਿਹੜਾ ਅਹੁਦੇ 'ਚ ਬਹੁਤ ਵੱਡਾ ਹੋਵੇ।
ਜੀ।
ਬਹੁਤ ਵੱਡਾ ਉਹ ਨਹੀਂ ਹੁੰਦਾ ਜਿਹੜਾ ਦੌਲਤ ਸ਼ੋਹਰਤ ਦੇ ਮਾਮਲੇ 'ਚ ਬੜਾ ਵੱਡਾ ਹੋਵੇ।
ਹੂੰ।
ਵੱਡਾ ਉਹੀ ਬੰਦਾ ਹੁੰਦਾ ਜਿਹਦੇ ਕੋਲ ਬੈਠਿਆਂ ਇਹ ਮਹਿਸੂਸ ਨਾ ਹੋਵੇ ਕਿ ਮੈਂ ਛੋਟਾ, ਉਹੀ ਵੱਡਾ ਹੈ।
ਹੂੰ। ਜੀ, ਬਿਲਕੁਲ।
ਇਹ ਭਾਜੀ ਗੁਰਭਜਨ ਹੋਰਾਂ ਨੇ ਨਾ ਕਿਤੇ ਇੰਟਰਵਿਊ 'ਚ ਗੱਲ ਕਹੀ ਸੀ, ਮੈਨੂੰ ਥੋੜੀ ਯਾਦ ਆ।
ਹੂੰ। ਬਿਲਕੁਲ, ਜਿਹੜਾ ਆਪ ਤੋਂ ਕਹਿ ਲਓ ਕਿ ਛੋਟੇ ਬੰਦੇ ਨੂੰ ਛੋਟਾ ਮਹਿਸੂਸ ਨਾ ਹੋਵੇ।
ਤਾਂ ਮਤਲਬ ਛੋਟਾ ਮਹਿਸੂਸ ਨਾ ਹੋਵੇ ਤਾਂ ਤੁਸੀਂ ਦੇਖਿਓ ਤੁਸੀਂ ਜ਼ਿੰਦਗੀ 'ਚ ਕਿੰਨੀ ਤਰੱਕੀ ਕਰਦੇ ਹੋ ਸਭ।
ਜੀ।
ਤੁਸੀਂ ਮਤਲਬ ਕਿ ਛੋਟੇ ਜੇ ਪੰਧ ਨੂੰ ਜਦੋਂ ਤੈਅ ਕਰ ਲਿਆ, ਕੋਈ ਵੀ ਮੰਜ਼ਿਲ ਸਰ ਕਰ ਲਈ, ਤਾਂ ਤੁਸੀਂ ਆਪਣੇ ਆਪ ਨੂੰ ਧਰਤੀ ਤੇ ਰੱਖੋ, ਲੋਕਾਂ 'ਚ ਤੁਹਾਡਾ ਮਾਣ ਸਤਿਕਾਰ ਬਣਿਆ ਰਵੇ, ਪਿਆਰ ਬਣਿਆ ਰਵੇ।
ਜੀ।
ਤੁਸੀਂ ਦੇਖੋ ਗਾਂਹ ਕਿੰਨੀ ਤਰੱਕੀ ਕਰਦੇ ਹੋ, ਗਾਂਹ ਤਾਂ ਸਪੀਡੀ ਤਰੀਕੇ ਨਾਲ ਜਾਓਗੇ ਤੁਸੀਂ।
ਬਿਲਕੁਲ। ਜੀ।
ਤੋ ਇਹ ਚੀਜ਼ਾਂ ਨੇ। ਚਲੋ ਮਾਫੀ ਜੇ ਮੰਗ ਲਈ, ਫਿਰ ਮੈਂ ਇਹਨੂੰ ਇੱਥੇ ਹੀ ਬੰਦ ਕਰ ਦਿੰਦਾ, ਕਿਉਂਕਿ ਮੈਂ ਇਹੋ ਜਿਹਾ ਬੰਦਾ ਕਿ ਮੈਂ ਨਹੀਂ ਕਹਿੰਦਾ ਕਿ ਪਾਣੀ 'ਚ ਮਧਾਨੀ ਪਾਈਏ, ਇਹ ਚੈਪਟਰ ਇੱਥੇ ਹੀ ਕਲੋਜ਼ ਹੈ।
ਜੀ।
ਪਰ ਚੀਮਾ ਸਾਹਿਬ ਗਏ ਸਨ ਸ਼ਾਇਦ ਸੰਗਰੂਰ ਕਿਸੇ ਸਮਾਗਮ ਦੇ ਵਿੱਚ, ਅੱਜ ਵਕੀਲਾਂ ਨੇ ਉਹਨਾਂ ਨੂੰ ਘੇਰ ਲਿਆ।
ਜੀ। ਹੂੰ। ਕਿਹੜੀ ਗੱਲੋਂ?
ਇਹ ਖੁਦ ਵੀ ਵਕੀਲ ਨੇ। ਉਹਨਾਂ ਨੇ ਕਿਹਾ ਤੁਸੀਂ ਬਾਰ ਐਸੋਸੀਏਸ਼ਨ ਦੇ ਸਾਡੇ ਮੈਂਬਰ ਜੇ, ਸਾਡੀ ਗੱਲ ਨਹੀਂ ਸੁਣਦੇ ਤੁਸੀਂ। ਪ੍ਰਧਾਨ ਕਹਿੰਦੇ ਉਹਨਾਂ ਦੇ, ਉਹ ਕਹਿੰਦੇ ਤੁਸੀਂ ਮੈਨੂੰ ਫੋਨ ਕਰ ਲੈਣਾ ਸੀ।
ਜੀ।
ਉਹ ਕਹਿੰਦੇ ਭਰਾਜ ਵੀ ਨਹੀਂ ਗੱਲ ਸੁਣਦੀ।
ਜੀ।
ਭਰਾਜ, ਨਰਿੰਦਰ ਕੌਰ ਭਰਾਜ MLA ਹੈ ਜਿਹੜੀ, ਉਹ ਕਹਿੰਦੇ ਅਸੀਂ ਕਿੱਧਰ ਜਾਈਏ, ਸਾਡੀ ਤੇ ਥਾਣੇ 'ਚ ਸੁਣਵਾਈ ਹੈ ਨਹੀਂ, ਵਕੀਲਾਂ ਦੀ ਸੁਣਵਾਈ ਹੈ ਨਹੀਂ, ਤੇ ਬਈ ਸਾਨੂੰ ਕੋਈ ਰਾਹ ਦੱਸ ਦਿਓ।
ਦੇਖੋ ਫਿਰ ਕਿਹਦੀ ਹੋਣੀ ਹੈ ਜੀ।
ਮਤਲਬ ਕਿ ਵਕੀਲ ਆਪਦੇ ਸਾਥੀ ਚੀਮਾ ਸਾਹਿਬ ਕੋਲ ਰੋ ਰਹੇ ਆ।
ਜੀ।
ਹੁਣ ਉਹਨਾਂ ਨੂੰ ਵੀ ਕਹਿ ਦਿੰਦੇ ਹੁਣ ਉਹਨਾਂ ਨੂੰ ਵੀ ਕਹਿ ਦਿੰਦੇ ਕਿ ਪਹਿਲਾਂ ਸਰ ਤੁਸੀਂ ਨਾ ਆਪਣਾ ਜਿਹੜਾ ਬਾਰ ਐਸੋਸੀਏਸ਼ਨ ਦਾ ਲਾਇਸੈਂਸ ਆ ਉਹ ਵੈਰੀਫਾਈ ਕਰਵਾ ਕੇ ਆਓ।
ਜੀ, ਫੇਰ ਪੁੱਛਿਓ ਮੈਨੂੰ।
ਕਮਾਲ ਹੈ।
ਹਾਂ
ਪਰ ਚੀਮਾ ਸਾਹਿਬ ਵੀ ਜਿਸ ਤਰ੍ਹਾਂ ਬੋਲ ਰਹੇ ਸਨ, ਚੀਮਾ ਸਾਹਿਬ ਨੂੰ ਵੀ ਥੋੜਾ ਜਿਹਾ ਨਾ ਆਪਣਾ ਹੁਣ ਲਹਿਜ਼ਾ ਚੇਂਜ ਕਰਨਾ ਚਾਹੀਦਾ। ਤਜਰਬੇਕਾਰ ਨੇਤਾ ਬਣ ਗਏ ਨੇ, ਠੀਕ ਹੈ ਨਾ ਜੀ, ਵਿੱਤ ਮੰਤਰਾਲਾ ਹੈ ਉਹਨਾਂ ਦੇ ਕੋਲ, ਬਹੁਤ ਵੱਡੀ ਪੋਜੀਸ਼ਨ ਹੈ ਉਹਨਾਂ ਦੇ ਕੋਲ।
ਜੀ,
ਪਰ ਜਿਵੇਂ ਉਹ ਗੱਲਬਾਤ ਕਰ ਰਹੇ ਸਨ ਨਾ, ਲਹਿਜ਼ਾ ਉਹਨਾਂ ਦਾ ਵੀ ਜਿਹੜਾ ਹੁੰਦਾ ਹੈ ਨਾ ਉਹ ਥੋੜਾ ਜਿਹਾ ਅੱਜ ਕੱਲ ਬਦਲਿਆ ਜਿਹਾ।
ਬਿਲਕੁਲ ਜੀ। ਹੂੰ
ਅਸੀਂ ਤਾਂ ਗੁਜ਼ਾਰਿਸ਼ ਕਰਨ ਵਾਲੇ ਲੋਕ ਹੈ ਸਰ, ਗੁਜ਼ਾਰਿਸ਼ ਕਰਾਂਗੇ ਕਿ ਥੋੜਾ ਵਰਕਆਊਟ ਕਰੋ ਇਹਨਾਂ ਚੀਜ਼ਾਂ ਤੇ।
ਜੀ। ਹੂੰ।
ਕਿਉਂ? ਕਿਉਂਕਿ ਸੋਹਣਾ ਉਹੀ ਲੱਗਦਾ ਬੰਦਾ ਜਿਹੜਾ ਅੱਛੇ ਬੋਲ ਬੋਲੇ। ਰੂਪ ਕਰੂਪ ਇਹ ਕੋਈ ਗੱਲਾਂ ਨਹੀਂ ਹੁੰਦੀਆਂ, ਅਮੀਰ ਗਰੀਬ ਨਹੀਂ ਹੁੰਦਾ, ਬੰਦਾ ਉਹੀ ਸੋਹਣਾ ਲੱਗਦਾ ਜਿਹੜਾ ਐ ਦੁਨੀਆਚਾਰੀ ਦੇ ਵਿੱਚ ਅੱਛੇ ਤਰੀਕੇ ਦੇ ਨਾਲ ਨਾ ਭਾਈ ਠੀਕ ਹੈ
ਅੰਗਰੇਜ਼ੀ 'ਚ ਵੀ ਆਹੀ ਕਹਿੰਦੇ ਹੁੰਦੇ, handsome is that handsome done, ਸੋਹਣਾ ਉਹ ਜਿਹੜਾ ਸੋਹਣੇ ਕੰਮ ਕਰੇ।
ਸੋਹਣਾ ਕੰਮ ਕਰੇ। ਹਾਂਜੀ, ਉਹੀ ਮੈਂ ਕਹਿ ਰਿਹਾ ਨਾ ਕਿ ਠੀਕ ਹੈ ਯਾਰ, ਕੋਈ ਤੁਹਾਨੂੰ ਕੁਝ ਗਲਤ ਬੋਲ ਰਿਹਾ ਨਾ, ਕੋਈ ਤੁਹਾਨੂੰ ਜ਼ਿਆਦਾ ਕੋਈ ਤੰਗ ਕਰ ਰਿਹਾ ਤਾਂ ਠੀਕ ਹੈ, ਕਿਤੇ ਤਲਖੀ ਆ ਜਾਂਦੀ ਆ, ਪਰ ਉਸ ਤਰ੍ਹਾਂ ਜਦੋਂ ਤੁਹਾਡੀ ਡੀਲਿੰਗ ਹੀ ਇਦਾਂ ਦੀ ਹੈ ਸਾਰਾ ਦਿਨ ਦੀ, ਤਾਂ ਕੋਸ਼ਿਸ਼ ਕਰੋ ਕਿ ਗੱਲਾਂ ਨੂੰ ਸੁਣ ਜ਼ਿਆਦਾ ਲਿਆ ਜਾਵੇ।
ਹੂੰ ਜੀ।
ਮੇਰੇ ਖਿਆਲ ਨਾਲ ਤਾਂ ਇਹੀ ਹੋਣਾ ਚਾਹੀਦਾ। ਬਾਕੀ ਬਈ ਮੈਨੂੰ ਤੇ ਇਹੋ ਜਾਪਦਾ ਕਿ ਕੁਝ ਬੰਦਿਆਂ 'ਚ, ਸਾਰੇ ਨਹੀਂ ਮੈਂ ਇਹਨਾਂ 'ਚੋਂ ਕਹਿੰਦਾ ਤੇ ਨਾ ਹੀ ਮੈਂ ਕਦੇ ਸਾਰਿਆਂ 'ਚੋਂ ਕਿਹਾ, ਕੁਝ ਬੰਦਿਆਂ ਦਾ ਉਹ ਹਾਲ ਉਹੀ ਹੈ ਕਿ तुम्हारा लहजा बता रहा है कि ये है ना दौलत नहीं नहीं है ना, ये शोहरत नहीं नहीं है, तो मतलब ਕਿ ਦੌਲਤ ਸ਼ੋਹਰਤ ਨਹੀਂ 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 ਹੈ, ਤੁਹਾਡੀ ਤੇ ਪੁਰਾਣੀ ਹੋ ਗਈ ਹੈ, ਇਸ ਨੂੰ ਪਚਾਓ ਯਾਰ।
ਹੂੰ ਹੂੰ। ਸ਼ੋਹਰਤ ਨਹੀਂ ਨਹੀਂ ਹੈ, ਦੌਲਤ ਨਹੀਂ ਨਹੀਂ ਹੈ। ਜੀ, ਪੁਰਾਣੀ ਹੋ ਗਈ
ਬੰਦਾ ਕੁਝ ਨਹੀਂ ਹੁੰਦਾ। ਮੈਂ ਇੱਕ ਹੀ ਚੀਜ਼ ਕਹਿਣਾ, ਮੈਂ ਇੱਕ ਹੀ ਚੀਜ਼ ਸਿੱਖੀ ਹੈ 15 ਸਾਲਾਂ ਦੇ ਆਪਣੇ ਕੈਰੀਅਰ 'ਚ ਕਿ ਬੰਦਾ ਲੋਕਾਂ ਦੇ ਨਾਲ ਹੈ।
ਜੀ।
ਕਿਸੇ ਵੀ ਖੇਤਰ 'ਚ ਆ ਜਾਓ, ਲੋਕ ਹੀ ਤੁਹਾਨੂੰ ਵੱਡਿਆਂ ਬਣਾਉਂਦੇ ਆ, ਲੋਕ ਹੀ ਤੁਹਾਨੂੰ ਫਿਰ ਸ਼ਾਨ ਦਿੰਦੇ ਆ, ਲੋਕਾਂ ਨਾਲ ਹੀ ਵੱਡੇ ਹੋ ਤੁਸੀਂ,
ਹੂੰ ਹੂੰ। ਬਿਲਕੁਲ। ਰੁੱਤ ਦਰਖਤਾਂ ਪੱਤਿਆਂ ਦੀ ਵੀ ਆਉਂਦੀ ਹੈ, ਬੰਦਿਆਂ ਦੀ ਵੀ ਆਉਂਦੀ ਹੈ, ਸੋ ਮਾਣ ਨਹੀਂ ਕਰਨਾ ਚਾਹੀਦਾ ਨਾ।
ਬੰਦਿਆਂ ਦੀ ਵੀ ਆਉਂਦੀ ਹੈ। ਸਹੀ ਹੈ ਜੀ,
ਨਿਸ਼ਾਨ ਜੀ, ਬਿਲਕੁਲ ਆਪਾਂ ਇਹ ਵੀ ਗੱਲ ਕਰਦੇ ਹਾਂ, ਚੱਲਦੇ ਹਾਂ ਅੱਗੇ। ਤੇ ਕੁਛ ਮਿੱਤਰ ਕਹਿ ਰਹੇ ਕਿ ਚੰਨੀ ਸਾਹਿਬ ਘੈਂਟ ਬੰਦੇ ਨੇ, ਵਰਿੰਦਰ ਜੀ ਕਹਿ ਰਹੇ ਨੇ, ਆਪਾਂ ਚੰਨੀ ਸਾਹਿਬ ਬਾਰੇ ਵੀ ਗੱਲ ਕਰਾਂਗੇ ਜੀ। ਤੇ ਇੱਕ ਵਾਹਿਗੁਰੂ ਜਪੋ ਜੀ, ਇਹਨਾਂ ਦਾ ਕਮੈਂਟ ਮੈਂ ਜ਼ਰੂਰ ਪੜ੍ਹਨਾ ਚਾਹੂੰਗਾ ਕਿਉਂਕਿ ਕਦੇ-ਕਦੇ ਕਮੈਂਟ ਕਰਦੇ ਬੜਾ ਸੋਹਣਾ ਕਮੈਂਟ ਹੁੰਦਾ। ਇਹ ਸਰਤਾਜ ਨੇ ਸ਼ਾਇਦ ਗਾਇਆ ਹੋਇਆ ਗੀਤ ਹੈ ਕਿ ਬਣ ਜਾਈਏ ਉਸਤਾਦ ਜੀ ਭਾਵੇਂ ਤਾਂ ਵੀ ਸਿੱਖਦੇ ਰਹੀਏ।
ਸਿੱਖਦੇ ਰਹੀਏ।
ਤੇ
ਸਹੀ ਗੱਲ ਹੈ ਜੀ, ਸਹੀ ਗੱਲ। ਉਹੀ ਹੈ ਨਾ ਕਿ ਕਈ ਬੰਦਿਆਂ ਦਾ ਮਤਲਬ ਕਿ ਬਈ ਜਿਹੜਾ ਐਟੀਟਿਊਡ ਹੈ ਨਾ, ਉਹ ਬਹੁਤ ਉਹਨਾਂ ਲਈ ਫਾਇਦੇਮੰਦ ਹੁੰਦਾ ਹੈ।
ਜੀ।
ਐਟੀਟਿਊਡ, ਆਪਾਂ ਪੰਜਾਬੀ ਨਾਲ ਐਟੀਟਿਊਡ ਨੂੰ ਕਈ ਵਾਰ ਗਲਤ ਤਰੀਕੇ ਨਾਲ ਲੈਂਦੇ। ਪੋਜ਼ਿਟਿਵ ਰੱਖੋ ਐਟੀਟਿਊਡ, ਪੋਜ਼ਿਟਿਵ ਐਟੀਟਿਊਡ ਤੁਹਾਨੂੰ ਬਹੁਤ ਅੱਗੇ ਲੈ ਕੇ ਜਾਂਦਾ ਹੈ।
ਹੂੰ। ਜੀ।
ਠੀਕ ਹੈ, ਪੋਜ਼ਿਟਿਵ। ਮੈਂ ਇਹੀ ਕਹਿ ਕੇ ਹਟਿਆ ਸੀ ਸ਼ੁਰੂਆਤ 'ਚ, ਹਰ ਟਾਈਮ ਨਹੀਂ ਰਹਿ ਜਾਂਦਾ ਕਿਤੇ। ਸਹੀ ਹੈ ਕਿ ਤੁਹਾਨੂੰ ਗੁੱਸਾ ਤਲਖੀ ਆ ਜਾਂਦਾ ਹੈ, ਪਰ ਜਦੋਂ ਤੁਸੀਂ ਲੋਕਾਂ ਦੇ ਲੀਡਰ ਹੋ, ਲੋਕਾਂ ਦੇ ਲੀਡਰ ਹੋ, ਲੋਕਾਂ ਦੇ ਨੁਮਾਇੰਦੇ ਹੋ, ਤਾਂ ਤੁਹਾਨੂੰ ਐਟੀਟਿਊਡ ਇਦਾਂ ਦਾ ਬਣਾਉਣਾ ਪਊਗਾ ਕਿ ਤੁਸੀਂ ਸੁਣੋ ਜ਼ਿਆਦਾ, ਸੁਣੋ ਜ਼ਿਆਦਾ, ਉਹਦੇ ਤੇ ਗੌਰ ਕਰੋ ਕਿ ਕਿਹੜੀ ਚੀਜ਼ ਅਸੀਂ ਕਰ ਸਕਦੇ ਹਾਂ, ਕਿਹੜੀ ਚੀਜ਼ ਤੇ ਭਰੋਸਾ ਦਵਾਇਆ ਜਾ ਸਕਦਾ, ਕਿਹੜੀ ਚੀਜ਼ ਨਹੀਂ ਕੀਤੀ ਜਾ ਸਕਦੀ, ਤੇ ਉਹਦੇ ਲਈ ਕਿਵੇਂ ਅਗਲੇ ਨੂੰ ਸਮਝਾਉਣਾ ਹੈ ਕਿ ਕਾਕੇ ਇਹ ਚੀਜ਼ ਨਹੀਂ ਹੋ ਸਕਦੀ।
ਜੀ। ਹੂੰ ਹੂੰ ਹੂੰ। ਜੀ। ਹੂੰ। ਜੀ।
ਜਿਵੇਂ ਤੁਸੀਂ, ਮੈਂ ਇੱਕ ਛੋਟੀ ਜਿਹੀ ਚਲੋ ਮਿਸਾਲ ਦੇ ਦਿੰਦਾ, ਬਾਦਲ ਸਾਹਿਬ ਹੋਰਾਂ ਨੇ ਬਹੁਤ ਬੰਦੇ ਭਰਤੀ ਕਰਾਏ।
ਹੂੰ।
ਤੁਹਾਨੂੰ ਪਤਾ ਆਪਣੇ ਏਰੀਏ ਦੇ ਤਾਂ ਬਹੁਤ ਹੀ ਨੇ ਨਾ ਜੀ, ਮਤਲਬ ਕਿ ਚੱਲ ਬਈ ਚੱਲ ਪਾਰ, SGPC ਚ ਹੀ ਵਾਧੂ ਹੈ ਆਪਣੇ ਏਰੀਏ ਦੇ।
ਜੀ ਜੀ। ਬਹੁਤ ਬਿਲਕੁਲ। ਹੂੰ। ਹੂੰ, ਹੂੰ।
ਪਰ ਇੱਕ ਮੌਕਾ ਆਇਆ, ਇੱਕ ਮੌਕਾ ਜਦੋਂ ਆਇਆ ਨਾ, ਤਾਂ ਉਹ ਫਿਰ ਸਿਸਟਮ ਬਦਲ ਗਿਆ ਭਰਤੀਆਂ ਦਾ।
ਸਾਰੇ ਪੁਲਿਸ ਦੇ ਵਿੱਚ ਕਿੰਨੇ ਕਈਆਂ ਦੇ ਡਿਪਾਰਟਮੈਂਟਸ। ਜੀ।
ਉਹ ਫਿਰ ਤੁਹਾਨੂੰ ਪਤਾ ਹੁਣ ਪ੍ਰੀਖਿਆ ਹੁੰਦੀ ਹੈ, ਇੰਟਰਵਿਊ, ਮੈਰਿਟ ਬਣਦੀ ਹੈ, ਆਹੀ ਸਾਰਾ ਕੁਝ ਨਾ ਸਿਸਟਮ।
ਹੂੰ। ਜਦੋਂ ਰਿਟ ਸਿਸਟਮ ਆ ਗਿਆ ਕਹਿ ਲਓ, ਉਦੋਂ ਚੀਜ਼ਾਂ ਬਦਲ ਗਈਆਂ।
ਹਾਂ ਜੀ ਹਾਂ ਜੀ, ਉਹ ਚੀਜ਼ਾਂ ਸਿਸਟਮੈਟਿਕਲੀ ਬਦਲ ਗਈਆਂ।
ਹੂੰ।
ਤਾਂ ਫਿਰ ਉਹ ਜਦੋਂ ਕੋਈ ਜਾਂਦਾ ਹੁੰਦਾ ਸੀ, ਹੁਣ ਪੁਰਾਣੇ ਬਜ਼ੁਰਗ ਲੈ ਜਾਂਦੇ ਸੀ, ਆ ਮੇਰਾ ਪੋਤਰਾ ਹੈ ਬਾਦਲ ਸਾਹਿਬ, ਇਹਨੂੰ ਕਰਾਓ ਭਰਤੀ। ਤਾਂ ਕਹਿੰਦੇ ਹੁੰਦੇ ਸੀ ਬਈ ਹੋਰ ਕੋਈ ਕੰਮ ਕਰਾ ਲਾ, ਭਰਤੀ ਵਾਲਾ ਹੁਣ ਕੰਮ ਮੇਰੇ ਹੱਥੋਂ ਗਿਆ।
ਹੂੰ।
ਤਾਂ ਅਗਲੇ ਨੂੰ ਦੱਸਿਆ ਜਾਂਦਾ ਸੀਗਾ ਕਿ ਹੁਣ ਉਹ ਦਿਨ ਨਹੀਂ ਰਹਿ ਗਏ ਵੀ ਜਦੋਂ ਸਿੱਧਾ ਕਹਿੰਦੇ ਸੀ ਮੈਨੂੰ ਕਰਦੇ ਯਾਰ, ਕੱਦ ਛਾਤੀ ਜੋ ਮਰਜ਼ੀ ਆ ਪਾ ਰਿਹਾ।
ਜੀ। ਹੂੰ। ਜੀ। ਹੂੰ।
ਭਈ ਹੁਣ ਉਹ ਚੀਜ਼ ਬਦਲ ਗਈ, ਤਾਂ ਅਗਲੇ ਨੂੰ ਸਮਝਾਇਆ ਜਾਂਦਾ। ਤੇ ਨਾਲ ਵੇਖੋ ਸਿਆਸਤਦਾਨ ਦੀ ਹੈ ਵੀ ਹੋਰ ਕੁਝ ਕਰਵਾ ਲਾ, ਹੋਰ ਕੁਝ ਕੀ ਆ, ਕੀ ਬੱਸ ਦਾ ਪਰਮਿਟ ਲੈਣਾ।
ਜੀ। ਹੂੰ।
ਉਹ ਸੱਚ ਸਾਡੇ ਪਿੰਡ ਦਾ ਇੱਕ ਗਿਆ ਸੀ, ਸਾਡੇ ਨਾਲ ਹੀ ਮੁੰਡਾ ਖੇਡਦਾ ਹੁੰਦਾ ਸੀਗਾ, ਸਾਡੇ ਤੋਂ ਵੱਡੇ ਭਰਾ ਸੀ ਮਤਲਬ, ਤੇ ਉਹ ਅਕਾਲੀ ਦਲ ਬਾਦਲ ਦੇ ਬਹੁਤ ਸੀ, ਤੇ ਉਹਨਾਂ ਦੀ ਮਤਲਬ ਕਿ ਚਾਹਤ ਸੀ ਕਿ ਬਈ ਬੱਸ ਓਨਰ ਬਣਨਾ, ਬਸ ਜਿੱਦਾਂ ਇੱਕ ਬੰਦੇ ਦੀ ਖੁਆਇਸ਼ ਨਹੀਂ ਹੁੰਦੀ।
ਜੀ। ਜੀ। ਹੂੰ।
ਤੇ ਉਹ ਬਾਦਲ ਸਾਹਿਬ ਕਹਿੰਦੇ, ਕਾਕਾ ਇਹ ਬੱਸਾਂ ਦਾ ਨਸ਼ਾ ਨਾ ਫੀਮ ਵਰਗਾ ਹੈ, ਤੂੰ ਪੰਗਾ ਤਾਂ ਲਈ ਜਾਂਦਾ, ਮੁੜ ਕੇ ਬੰਦਾ ਔਖਾ ਹੁੰਦਾ।
ਹੂੰ। ਜੀ।
ਤਾਂ ਉਹੀ ਗੱਲ ਹੋਈ, ਫਿਰ ਉਹ ਸਾਡਾ ਬੇਲੀ ਕਾਫੀ ਮਤਲਬ ਕਿ ਉਸ ਕਾਰੋਬਾਰ 'ਚ ਨਾ ਫਸ ਕੇ ਰਹਿ ਗਿਆ। ਚਲੋ ਹੁਣ ਤੇ ਉਹਨਾਂ ਕੋਲ ਸਰਕਾਰੀ ਜੌਬ ਹੈ, ਟਰਾਂਸਪੋਰਟ 'ਚ ਆ ਗਏ, ਪਰ ਘੱਟੋ ਘੱਟ ਟਰਾਂਸਪੋਰਟ ਨੇ ਇੰਨਾ ਕੁ ਦੇ ਦਿੱਤਾ ਕਿ ਹਾਂਜੀ ਟਰਾਂਸਪੋਰਟ ਦੇ ਵਿੱਚ ਮੈਂ ਡਿਪਾਰਟਮੈਂਟ 'ਚ ਪੱਕੀ ਜੌਬ ਹੈ।
ਜੀ। ਫਿਰ ਵੀ ਟਰਾਂਸਪੋਰਟ 'ਚ ਹੀ ਹੈ। ਕਿਆ ਬਾਤ ਹੈ, ਚਲੋ ਫਿਰ ਵੀ ਚਲੋ ਰੀਝ ਤੇ ਪੂਰੀ ਹੋਈ।
ਹਾਂਜੀ, ਰੀਝ ਪੁਗਾਤੀ।
ਜੀ।
ਤਾਂ ਮਤਲਬ ਕਿ ਕਹਿਣ ਦਾ ਭਾਵ ਇਹ ਹੋਆ ਕਿ ਤੁਸੀਂ ਅਗਲੇ ਨੂੰ ਜੇ ਚੀਜ਼ ਸੰਭਵ ਨਹੀਂ ਹੈ ਤਾਂ ਉਹਦੇ ਵਾਸਤੇ ਵੀ ਸਹਿਮਤ ਕਰੋ।
ਹੂੰ। ਹਾਂ, ਤੋੜ ਤੋੜ ਕੇ ਨਾ ਸਿੱਟੋ ਅਗਲੇ ਨੂੰ, ਹਨਾ।
ਲੀਡਰਸ਼ਿਪ ਦੀ ਕੁਆਲਿਟੀ ਤੇ ਇਹੀ ਹੋਣੀ ਚਾਹੀਦੀ ਹੈ। ਹਾਂਜੀ ਬਿਲਕੁਲ।